ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਯਾਨੀ ਜਿਹੜਾ ਚਸ਼ਮਦੀਦ ਗਵਾਹ ਬਣਿਆ ਸੀ ਆਟੋ ਰਿਕਸ਼ੇ ਵਾਲਾ, ਉਹ ਵੀ ਦਰਅਸਲ ਭੱਜ ਚੁੱਕਿਆ। ਕਿਉਂ ਭੱਜ ਗਿਆ, ਵਜ੍ਹਾ ਕੀ ਹੈ, ਕਿਹਨੇ ਗਾਇਬ ਕੀਤਾ ਹੈ? ਯਾਨੀ ਉਹਦਾ ਮੋਬਾਈਲ ਫੋਨ ਵੀ ਸੁੱਚ ਆਫ ਆ ਰਿਹਾ ਹੈ। ਔਰ ਕਰਨਲ ਦੀ ਜਿਹੜੀ ਪਤਨੀ ਹੈ, ਕਰਨਲ ਸਾਹਿਬ ਦੀ ਪਤਨੀ ਦੇ ਮੂੰਹੋਂ ਤੁਹਾਨੂੰ ਸੁਣਾਉਂਗਾ ਕਿ ਆਖਰ ਉਸ ਨੂੰ ਗਾਇਬ ਕਿਹਨੇ ਕੀਤਾ ਹੈ। ਪੁਲਿਸ ਤੇ ਸ਼ੰਕਾ ਹੋ ਰਹੀ ਹੈ। ਇੱਕ ਪਾਸੇ ਧਰਨੇ ਦੇ ਵਿੱਚ ਹੀ ਕਹਿ ਦਿੱਤਾ ਗਿਆ ਸੀ ਕਿ ਇਹਦੀ ਪ੍ਰੋਟੈਕਸ਼ਨ ਜ਼ਰੂਰੀ ਹੈ, ਯਾਨੀ ਉਹਨੂੰ ਸਿਕਿਉਰਿਟੀ ਮਿਲਣੀ ਜ਼ਰੂਰੀ ਹੈ, ਉਹਨੂੰ ਖਤਰਾ ਹੋ ਸਕਦਾ ਹੈ, ਉਹਦਾ ਐਨਕਾਊਂਟਰ ਤੱਕ ਵੀ ਹੋ ਸਕਦਾ ਹੈ। ਪਰ ਪੰਜਾਬ ਦੀ ਪੁਲਿਸ ਜਾਂ ਫਿਰ ਪੰਜਾਬ ਦੀ ਸਰਕਾਰ ਕਿੱਥੇ ਲੈ ਕੇ ਗਈ ਹੈ ਆਟੋ ਰਿਕਸ਼ੇ ਵਾਲੇ ਨੂੰ, ਬਹੁਤ ਵੱਡੇ ਸਵਾਲ ਨੇ। ਪਰ ਇਹ ਸਵਾਲ ਆਪਾਂ ਜਿਹੜੀ ਕਿ ਕਰਨਲ ਦੀ ਘਰ ਵਾਲੀ ਹੈ, ਉਹਨਾਂ ਦੇ ਮੂੰਹੋਂ ਹੀ ਸੁਣਾਵਾਂਗੇ, ਜਿਹੜਾ ਕਿ ਚਸ਼ਮਦੀਦ ਗਵਾਹ ਬਣਿਆ ਸੀ। ਉਸ ਬੰਦੇ ਨੂੰ ਯਾਨੀ ਕਿਸਨੇ ਗਾਇਬ ਕੀਤਾ, ਕੌਣ ਉਹਨੂੰ ਲੈ ਕੇ ਗਿਆ, ਯਾਨੀ ਸਵਾਲ ਬਹੁਤ ਵੱਡੇ ਨੇ। ਜਿਹੜਾ ਜਮਾ ਬਿਲਕੁਲ ਸਾਹਮਣੇ ਖੜਾ ਬੰਦਾ, ਉਹਨਾਂ ਨੇ ਦੇਖਿਆ ਸੀ ਵੀ ਕਰਨਲ ਦੀ ਕੁੱਟਮਾਰ ਹੋ ਰਹੀ ਹੈ ਔਰ ਉਸ ਤੋਂ ਬਾਅਦ ਉਹ ਗਵਾਹੀ ਭਰਦਾ ਸਟੇਜ ਦੇ ਉੱਤੇ, ਜਿਹੜੀ ਕਿ ਪਟਿਆਲਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਦਾ ਹੈ। ਫਿਰ ਉਸ ਤੋਂ ਬਾਅਦ ਉਹਨੂੰ ਗਾਇਬ ਵੀ ਕੀਤਾ ਜਾਂਦਾ। ਹੁਣ ਉਹਦਾ ਮੋਬਾਈਲ ਫੋਨ ਵੀ ਸੁੱਚ ਆਫ ਆ ਰਿਹਾ ਔਰ ਕਿਵੇਂ ਗਾਇਬ ਕੀਤਾ ਗਿਆ, ਪਹਿਲਾਂ ਤੁਹਾਨੂੰ ਇਹ ਸੁਣਾਵਾਂਗੇ ਔਰ ਉਸ ਤੋਂ ਬਾਅਦ ਇਹਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਹੈ ਜਿਹੜੀ ਹਿਲਾ ਕੇ ਰੱਖ ਦੇਣ ਵਾਲੀ ਹੈ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਸੁਣੋ।
ਬੰਦ ਕਰਕੇ ਭੱਜ ਗਿਆ ਹੈ। ਮੈਨੂੰ ਫੋਨ ਕੀਤਾ ਸੀ ਉਸਨੇ ਕਿ ਮੈਂ ਜਾ ਰਿਹਾ, ਕਿਉਂਕਿ ਉਸਦੇ ਘਰ ਪੁਲਿਸ ਪਹੁੰਚੀ ਹੈ, ਉਸਨੂੰ ਡਰਾਇਆ ਹੈ, ਉਸਨੂੰ ਧਮਕਾਇਆ ਕੱਲ ਤੋਂ ਹੀ। ਦੂਜੀ ਗੱਲ ਜੀ, ਭੱਜ ਗਿਆ ਉਹ। ਔਰ ਇਹ ਅ, ਪੁਲਿਸ ਦੀ ਜ਼ਿੰਮੇਵਾਰੀ ਸੀ ਉਸਨੂੰ ਪ੍ਰੋਟੈਕਸ਼ਨ ਦੇਣੀ, ਨਾ ਕਿ ਉਸਨੂੰ ਧਮਕਾਣਾ। ਔਰ ਐਸਐਸਪੀ ਨਾਨਕ ਦੀ ਪੋਸਟਿੰਗ ਮੈਂ ਇਸ ਕਰਕੇ ਮੰਗ ਰਹੀ ਹਾਂ ਕਿ ਇਹ ਜਿਹੜਾ ਲਾਅ ਐਂਡ ਆਰਡਰ ਖਰਾਬ ਕੀਤਾ, ਉਹ ਐਸਐਸਪੀ ਨਾਨਕ ਨੇ ਕੀਤਾ ਹੈ। ਐਸਐਸਪੀ ਨਾਨਕ ਸਾਹਿਬ, ਤਾਂ ਇਹ ਦੱਸੋ ਕਿ ਤੁਸੀਂ ਚਾਰ ਐਸਐਚਓ ਦਾ ਨਾਮ ਛੁਪਾਉਣ ਲਈ ਤੁਸੀਂ ਪੂਰੇ ਪੰਜਾਬ ਨੂੰ ਦੁਖੀ ਕਰਤਾ। ਮੈਂ ਤੇ ਤੁਹਾਨੂੰ ਇੰਨਾ ਮੰਗਿਆ ਸੀ ਕਿ ਐਫ ਆਈ ਆਰ ਕਰੋ ਤੇ ਉਹਨਾਂ ਨੂੰ ਜੇਲ੍ਹ ਤੇ ਪਕੜ ਕੇ ਪਾਓ ਤੇ ਆਪਾਂ ਉਸ ਤੋਂ ਬਾਅਦ ਦੇਖਾਂਗੇ ਕੀ ਕਾਰਵਾਈ ਕਰਨੀ ਹੈ। ਤੇ ਉਹ ਮਗਰ ਐਸਐਸਪੀ ਨਾਨਕ ਕਹਿੰਦੇ ਜੀ ਕੰਪਰੋਮਾਈਜ਼ ਕਰ ਲਓ, ਉਹ ਪੁਲਿਸ ਵਾਲੇ ਨੇ ਜੀ, ਪੁਲਿਸ ਵਾਲੇ ਨੇ ਤੇ ਉਹ ਸਾਨੂੰ ਧਮਕੀਆਂ ਤੇ ਕੁੱਟਣਾ ਅਲਾਉਡ ਹੈ। ਔਰ ਉਹਨਾਂ ਦੇ ਮਦਰ ਔਰ ਉਹ ਕਹਿ ਰਹੇ ਨੇ, ਮੈਂ ਉਹਨਾਂ ਨੂੰ ਇੱਕੋ ਚੀਜ਼ ਕਹੂੰਗੀ, ਮੈਂ ਕੋਈ ਕਿਸੇ ਮਾਂ ਤੇ ਕਿਸੇ ਭੈਣ ਦੇ ਖਿਲਾਫ ਨਹੀਂ ਬੋਲੂੰਗੀ। ਤੁਸੀਂ ਵੀ ਇੱਕ ਮਾਂ ਹੋ ਤੇ ਇੱਕ ਪਤਨੀ ਹੋ ਤੇ ਇੱਕ ਭੈਣ ਹੋ। ਬੇਸ਼ੱਕ ਮੇਰਾ ਹਸਬੰਡ ਗਲਤ ਹੋਏਗਾ ਨਾ, ਤੇ ਮੈਂ ਆਪਣੇ ਗਲਤ ਹਸਬੰਡ ਦੇ ਖਿਲਾਫ ਵੀ ਖੜੀ ਹੋਊਂਗੀ। ਅਗਰ ਉਹ ਗਲਤ ਪਾਇਆ ਗਿਆ ਇਨਕੁਆਇਰੀ 'ਚ, ਤੇ ਮੈਂ ਆ ਕੇ ਧਰਨੇ 'ਚ ਬੋਲਿਆ ਬੋਲੂੰਗੀ ਕਿ ਮੈਂ ਇਸ ਆਦਮੀ ਨਾਲ ਨਹੀਂ ਰਹਿਣਾ ਜਿਹੜਾ ਗਲਤ ਹੈ। ਇਹ ਮੇਰਾ ਵਾਅਦਾ ਹੈ।
ਮੈਮ, ਅੱਜ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕੀਤਾ, ਕੱਲ ਦਾ ਕੀ ਪ੍ਰੋਗਰਾਮ ਹੈ ਜੀ? ਤੁਸੀਂ ਕਹਿ ਰਹੇ ਹੋ ਕੱਲ ਇਕੱਠ ਡਬਲ ਹੋਵੇਗਾ।
ਕੱਲ ਸਾਰੀ ਮੋਰ- ਸਾਰੇ ਸੰਸਥਾ, ਕਿਸਾਨ, ਆਪਣੇ ਜਵਾਨ ਔਰ ਆਪਣੇ ਅ, ਮਜ਼ਦੂਰ ਔਰ ਸਾਰੇ ਗ- ਜਿੰਨੇ ਵੀ ਲੋਕੀ, ਪੂਰੇ ਪੰਜਾਬ ਵਾਸੀ, ਹਿੰਦੁਸਤਾਨ ਵਾਸੀਆਂ ਨੂੰ ਮੈਂ ਰਿਕੁਐਸਟ ਕਰਦੀ ਹਾਂ, ਕੱਲ ਆਪਾਂ ਏਕਤਾ, ਜਨਤਾ ਦੀ ਏਕਤਾ ਦਿਖਾਣੀ ਹੈ ਕਿ ਅਸੀਂ ਗੁੰਡਾ ਰਾਜ ਖਤਮ ਕਰਨਾ ਹੈ। ਅੱਜ ਸ਼ਾਇਦ ਬਾਬਾ ਕਹਿੰਦੇ ਨਾ, ਬਾਬਾ ਨਾਨਕ ਕਹਿੰਦੇ ਸੀ, ਕੁਝ ਖਤਮ ਕਰਨ ਲਈ ਜਦੋਂ ਅੱਤੀ ਹੋ ਜਾਂਦੀ ਹੈ ਨਾ, ਤੇ ਰੱਬ ਕੋਈ ਇੱਕ ਜਰੀਆ ਬਣਾਉਂਦਾ ਹੈ।
Punjab police ਨੇ ਗੁੰਡਾਗਰਦੀ ਦਾ ਹੱਦ ਕਰ ਦਿੱਤੀ ਸੀ। ਲੋਕਾਂ ਦੇ ਬੱਚਿਆਂ ਨੂੰ ਗੋਲੀਆਂ ਮਾਰ ਕੇ, ਕਿ ਡਰੱਗਸ ਰੱਖ ਰੱਖ ਕੇ, ਜਿਹੜੇ ਉਹਨਾਂ ਨੇ ਕੋਤਵਾਲੀਆਂ 'ਚ ਭਰੇ ਨੇ, ਉਹ ਰੱਖ ਰੱਖ ਕੇ ਐਨਕਾਊਂਟਰ ਕਰਦੇ ਰਹੇ, ਜਿਸ ਨੂੰ ਮਾਰਨਾ ਮਾਰਦੇ ਗਏ। ਔਰ ਉਸ ਤੋਂ ਬਾਅਦ ਕਹਿ ਦਿੰਦੇ ਨੇ ਕਿ ਐਨਕਾਊਂਟਰ ਹੈ, ਉਗਰਵਾਦੀ। ਕਿ ਪੰਜਾਬ ਦਾ ਹਰ ਬੱਚਾ ਹੀ ਉਗਰਵਾਦੀ ਬਣ ਗਿਆ?
ਬਹੁਤ ਵੱਡੀ ਅਪਡੇਟ ਹੈ ਜਿਹੜੀ ਹੁਣ ਤੁਸੀਂ ਸੁਣਨ ਜਾ ਰਹੇ ਹੋ, ਯਾਨੀ ਕਰਨਲ ਮਾਮਲੇ ਦੇ ਵਿੱਚ ਜਿਹੜੇ ਚਸ਼ਮਦੀਦ ਗਵਾਹ ਨੂੰ ਯਾਨੀ ਗਾਇਬ ਕੀਤਾ ਗਿਆ, ਪਹਿਲਾਂ ਉਹ ਸਟੇਜ ਦੇ ਉੱਤੇ ਬੋਲਦਾ ਕਿ ਮੈਂ ਚਾਹੇ ਮੇਰੀ ਗਰਦਨ ਕੱਟ ਜਾਵੇ ਔਰ ਮੈਂ ਨਹੀਂ ਭੱਜੂੰਗਾ। ਜਿਹੜੀ ਅਪਡੇਟ ਤੁਸੀਂ ਸੁਣਨ ਜਾ ਰਹੇ ਹੋ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਅਕਸਰ ਪਲ ਪਲ ਜਿਹੜੀ ਅਪਡੇਟ ਬਦਲ ਰਹੀ ਹੈ। ਪੰਜਾਬ ਦੇ ਵਿੱਚ ਇੱਕ ਹਾਹਾਕਾਰ ਮਚ ਚੁੱਕੀ ਹੈ ਕਰਨਲ ਮਾਮਲੇ ਨੂੰ ਲੈ ਕੇ। ਇੱਕ ਪਾਸੇ ਆਰਮੀ ਦਾ ਬਹੁਤ ਵੱਡੀ ਆਸ਼ੰਕਾ ਜਤਾਈ ਜਾ ਰਹੀ ਹੈ, ਕੁਝ ਵੱਡਾ ਐਕਸ਼ਨ ਹੋ ਸਕਦਾ ਹੈ ਪੰਜਾਬ ਦੇ ਅੰਦਰ। ਔਰ ਹੁਣ ਜਿਹੜੀ ਇਹ ਗਵਾਹ ਦੀ ਗਾਇਬ ਹੋਣ ਦੀ ਖਬਰ ਹੈ, ਇਹਨੇ ਵੀ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਉਹਨਾਂ ਦਾ ਵੀ ਦਿਲ ਟੁੱਟ ਗਿਆ ਇੱਕ ਤਰ੍ਹਾਂ ਦਾ, ਜਿਵੇਂ ਕਿ ਉਹਨੇ ਕਿਹਾ ਸੀ ਕਿ ਮੇਰੀ ਚਾਹੇ ਗਰਦਨ ਕੱਟ ਜਾਵੇ, ਮੈਂ ਭੱਜੂਗਾ ਨਹੀਂ, ਮੈਂ ਡਰੂੰਗਾ ਨਹੀਂ। ਔਰ ਦੂਜੇ ਪਾਸੇ ਕਰਨਲ ਸਾਹਿਬ ਦੀ ਪਤਨੀ ਨੇ ਦੱਸਿਆ ਕਿ ਉਹ ਬੰਦਾ ਗਾਇਬ ਹੋ ਚੁੱਕਿਆ, ਉਹਦਾ ਮੋਬਾਈਲ ਫੋਨ ਵੀ ਸੁੱਚ ਆਫ ਹੋ ਚੁੱਕਿਆ। ਆਖਿਰ ਉਹ ਬੰਦੇ ਨੂੰ ਲੈ ਕੇ ਕੌਣ ਗਿਆ, ਕਿਹਨੇ ਗਾਇਬ ਕੀਤਾ? ਪੁਲਿਸ ਦੀ ਪ੍ਰੋਟੈਕਸ਼ਨ ਉਹਨੂੰ ਜ਼ਰੂਰੀ ਸੀ। ਕੱਲ ਧਰਨੇ ਦੇ ਵਿੱਚ ਵੀ ਕਹੀ ਗਈ ਹੈ ਇਹ ਗੱਲ। ਔਰ ਜਿਹੜੀ ਤੁਸੀਂ ਹੁਣ ਗੱਲ ਸੁਣਨ ਜਾ ਰਹੇ ਹੋ, ਬੇਹੱਦ ਜ਼ਿਆਦਾ ਅਹਿਮ ਗੱਲ ਹੈ, ਬੇਹੱਦ ਜ਼ਿਆਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਇਸ ਕਦਰ ਯਾਨੀ ਹਾਵੀ ਹੋ ਗਿਆ ਇਸ ਮਾਮਲੇ ਦੇ ਵਿੱਚ। ਉਹ ਕਹਿ ਰਹੇ ਨੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰ ਲਓ। ਪੰਜਾਬ ਦੇ ਵਿੱਚ ਕੀ ਹੋ ਰਿਹਾ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੀ ਪੁਲਿਸ ਦੁਆਰਾ ਅੱਜ ਹੋ ਕੀ ਗਿਆ ਪੰਜਾਬ ਦੇ ਅੰਦਰ। ਬਹੁਤ ਵੱਡੀ ਖਬਰ ਹੈ ਕਰਨਲ ਦੇ ਮਾਮਲੇ ਤੋਂ ਬਾਅਦ ਜਿਹੜੀ ਅਪਡੇਟ ਆਉਂਦੀ ਹੈ ਪੰਜਾਬ ਨੂੰ ਹਿਲਾ ਕੇ ਰੱਖ ਦਿੰਦੀ ਹੈ। ਸੁਣੋ, ਪਹਿਲਾਂ ਪੂਰੀ ਖਬਰ ਸੁਣਿਓ, ਉਸ ਤੋਂ ਬਾਅਦ ਮੈਂ ਦੱਸੂਗਾ ਕਿ ਇਹ ਕੜੀ ਜੁੜਦੀ ਕਿੱਥੇ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਿਸ਼ਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀ ਆਪਣੇ ਯਾਨੀ ਕਿ ਨਿਕਲਣ ਡਿਆ ਸੀਗਾ, ਰਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਿਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਤੇ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲੋ ਜੀ ਵਿੱਚ ਆ। ਮੈਂ ਕੁਛ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤੇ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹਨੇ ਮੇਰੇ ਤੇ ਕਿਉਂ ਮੇਰੇ ਉੱਤੇ ਚੜੇ ਪਏ ਆ। ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ?
ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਸ ਦਿਨ ਚਲੋ ਮੈਨੂੰ ਘਰੇ ਛੱਡ ਕੇ ਸ਼ਾਮ ਨੂੰ ਹਨਾ, ਅੱਜ ਮੈਨੂੰ ਫੇਰ ਫੜਨ ਆ ਗਏ।
ਤਾਂ ਦੇਖ ਲਿਆ ਮਾਮਲਾ ਕਿੱਥੇ ਜਾ ਜੁੜਦਾ ਹੈ। ਯਾਨੀ ਪੰਜਾਬ ਦੇ ਵਿੱਚ ਇਹੀ ਕਿਹਾ ਜਾ ਰਿਹਾ ਹਰ ਵਕਤ ਕਿ ਭਾਈ ਐਨਕਾਊਂਟਰ ਹੋ ਰਹੇ ਨੇ। ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਇਹ ਨੌਜਵਾਨ ਸੀ ਜਿਹੜਾ ਇੱਕ ਨਸ਼ੇ ਦਾ ਆਦੀ ਬੰਦਾ ਤਾਂ ਜ਼ਰੂਰ ਹੈ, ਪਰ ਇਹਦੀ ਮਾਂ ਨੇ ਵੀ ਦੱਸਿਆ ਯਾਨੀ ਉਹਦਾ ਕਸੂਰ ਕੋਈ ਨਹੀਂ। ਸਿੱਧੀ ਗੋਲੀ ਮਾਰਨੀ ਕਿੱਥੇ ਲਿਖਿਆ ਬਾਈ? ਉਸ ਬੰਦੇ ਦੇ ਉੱਤੇ ਫਾਇਰ ਕੀਤਾ ਗਿਆ, ਯਾਨੀ ਉਹਦੇ ਜਦੋਂ ਗੋਲੀ ਵੱਜਦੀ ਹੈ ਤਾਂ ਉਸ ਬੰਦੇ ਦੇ ਬਾਂਹ ਦੇ ਵਿੱਚ ਜਾ ਲੱਗਦੀ ਹੈ। ਤਾਂ ਤੁਸੀਂ ਇਹ ਵੇਖੋ, ਜੇ ਕਿਤੇ ਹਿੱਕ ਦੇ ਵਿੱਚ ਜਾਂ ਕਿਤੇ ਹੋਰ ਲੱਗ ਜਾਂਦੀ, ਸਿਰ ਦੇ ਵਿੱਚ ਲੱਗ ਜਾਂਦੀ, ਬੰਦਾ ਤਾਂ ਗਿਆ ਸੀ, ਐਨਕਾਊਂਟਰ ਹੋ ਗਿਆ ਸੀ। ਤਾਂ ਫੇਰ ਪੰਜਾਬ ਦੀ ਪੁਲਿਸ ਫੇਰ ਕਹਿੰਦੀ ਵੀ ਇਹਨਾਂ ਨੇ ਆਹ ਕੀਤਾ ਸੀ, ਇਹਨਾਂ ਨੇ ਫਲਾਨਾ ਢਿੰਗੜਾ ਕੀਤਾ। ਤਾਂ ਉਹਨਾਂ ਦੀ ਮਾਂ ਪਿਓ ਵੀ ਦੱਸ ਰਹੇ ਨੇ ਬੰਦੇ ਦੇ ਉੱਤੇ ਦੋ ਪਰਚੇ ਨੇ, ਪਰ ਯਾਨੀ ਉਹਨਾਂ ਦੇ ਵਿੱਚ ਉਹ ਬਰੀ ਵੀ ਹੈ। ਤਾਂ ਫੇਰ ਪੰਜਾਬ ਦੀ ਪੁਲਿਸ ਐਨਕਾਊਂਟਰ ਬਣਾਉਂਦੀ ਕਿਵੇਂ ਆ? ਆ ਤੁਹਾਡੇ ਸਾਹਮਣੇ ਆ। ਕਰਨਲ ਸੀ, ਉਹਦਾ ਮੁੱਦਾ ਪੱਕ ਗਿਆ। ਜਿਹੜੇ ਇਹੋ ਜਿਹੇ ਸਾਡੇ ਨੌਜਵਾਨ ਜਾਂ ਸਾਡੇ ਪੰਜਾਬ ਦੇ ਲੋਕ ਨੇ, ਉਹਨਾਂ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਨਾਲ ਅੰਦਰ ਗਤੀ ਕੀ ਹੋ ਰਿਹਾ, ਕਿਸੇ ਨੂੰ ਕੋਈ ਭੜਕ ਤੱਕ ਨਹੀਂ। ਉਦੋਂ ਸਾਹਮਣੇ ਆਉਂਦੀ ਇਹ ਗੱਲ ਤਾਂ ਜਦੋਂ ਕੋਈ ਮਾਰਿਆ ਜਾਂਦਾ। ਇਹ ਪੰਜਾਬ ਦੇ ਲੋਕਾਂ ਨੂੰ ਵੀ ਆਵਾਜ਼ ਵੱਡੇ ਪੱਧਰ ਤੇ ਬੁਲੰਦ ਕਰਨੀ ਚਾਹੀਦੀ ਹੈ। ਸਾਡੇ ਜਿਹੜੇ ਕਿ ਸਿੱਖ ਜਥੇਬੰਦੀਆਂ ਨੂੰ ਵੀ ਉੱਠਣਾ ਚਾਹੀਦਾ, ਕਿਉਂਕਿ ਲੀਡਰਸ਼ਿਪ ਤੋਂ ਬਾਅਦ ਫਿਰ ਜਿਹੜੀ ਪਾਵਰ ਆ ਜਾਂਦੀ ਹੈ ਉਹ ਤਾਂ ਸਾਡੇ ਦਲਾਂ ਦੇ ਵਿੱਚ ਹੀ ਰਹਿ ਜਾਂਦੀ ਹੈ। ਲੀਡਰ ਕੁਛ ਨਹੀਂ ਕਰ ਰਹੇ ਪੰਜਾਬ ਦੇ। ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਚਾਹੇ ਕੋਈ ਯੂਨੀਅਨਾਂ ਨੇ, ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਮਜ਼ਦੂਰਾਂ ਦੀਆਂ ਨੇ ਤੇ ਚਾਹੇ ਸਾਡੇ ਖਾਲਸਾ ਪੰਥ ਦੀਆਂ ਨੇ ਭਾਈ, ਤਾਂ ਇਹਨਾਂ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਦੇ ਵਿੱਚ ਉਹ ਮੰਜ਼ਰ ਖੜਾ ਕਰ ਦੇਣਾ ਚਾਹੀਦਾ ਕਿ ਜਿਹੜਾ ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਵਿਰੁੱਧ ਹੋਵੇ। ਕਿਉਂਕਿ ਜੇਕਰ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਗੱਲ ਅੰਮ੍ਰਿਤਪਾਲ ਦੀ ਵੀ ਐਵੇਂ ਦੀ ਹੈ ਕਿ ਜਦੋਂ ਉਹ ਨਸ਼ਿਆਂ ਦੇ ਖਿਲਾਫ ਨਿਕਲਿਆ ਤੇ ਡਿਬਰੂਗੜ੍ਹ ਦੀ ਜੇਲ੍ਹ ਦਿਖਾ ਦਿੱਤੀ ਹੈ। ਦੋ ਸਾਲ ਹੋ ਗਏ ਨੇ, ਦੋ ਸਾਲਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਬਾਕੀ ਦੇ ਸਾਥੀਆਂ ਨੂੰ ਕੋਈ ਵੀ ਯਾਨੀ ਇਹਨਾਂ ਬੰਨਿਓ ਤੁਸੀਂ ਵੇਖਿਆ ਕਦੇ ਵੀ ਉਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕੀਤੀ ਹੋਵੇ? ਆ ਹੁਣ ਪੰਜਾਬ ਦੇ ਵਿੱਚ ਕਿਉਂ ਲਿਆਂਦਾ ਜਾ ਰਿਹਾ? ਪੰਜਾਬ ਦੇ ਵਿੱਚ ਉਹਨਾਂ ਨੂੰ ਟਾਰਗੇਟ ਕਰਨ, ਉਹਨਾਂ ਦੇ ਉੱਤੇ ਹੋ ਸਕਦਾ ਜਿਵੇਂ ਪੰਜਾਬ ਦੀ ਪੁਲਿਸ ਚੱਲ ਰਹੀ ਹੈ, ਅੱਜ ਦੇ ਮੌਜੂਦਾ ਹਾਲਾਤ ਨੇ, ਕਿਹਾ ਤਾਂ ਇਹ ਵੀ ਜਾ ਰਿਹਾ ਪੰਜਾਬ ਦੇ ਲੋਕਾਂ ਬੰਨਿਓ ਕਿ ਅੰਮ੍ਰਿਤਪਾਲ ਸਿੰਘ ਦਾ ਵੀ ਐਨਕਾਊਂਟਰ ਕਰ ਸਕਦੀ ਹੈ ਪੁਲਿਸ, ਕੋਈ ਵੱਡੀ ਗੱਲ ਨਹੀਂ। ਕਿਉਂਕਿ ਜਦੋਂ ਇਹਨਾਂ ਨੇ ਕੋਈ ਬੰਦੇ ਨੂੰ ਗੈਂਗਸਟਰ ਬਣਾਉਣਾ ਨਾ, ਉਦੋਂ ਇਹ ਐਸੇ ਤਰ੍ਹਾਂ ਹੀ ਐਨਕਾਊਂਟਰ ਕਰਕੇ ਕਹਿੰਦੇ ਇਹ ਤਾਂ ਗੈਂਗਸਟਰ ਸੀਗਾ ਜੀ, ਸਾਡੇ ਤੇ ਹਮਲਾ ਕਰਦਾ ਸੀ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਮਾਰ ਦਿੱਤਾ। ਤਾਂ ਪੰਜਾਬ ਦੇ ਵਿੱਚ ਕਰਨਲ ਨੂੰ ਲੈ ਕੇ ਇੱਕ ਜਿਹੜਾ ਬਹੁਤ ਵੱਡਾ ਇੱਕ ਯੁੱਧ ਦੀ ਤਰ੍ਹਾਂ ਇੱਕ ਮਾਹੌਲ ਖੜਾ ਹੋਇਆ। ਹੁਣ ਸਾਡੇ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਇਹਨਾਂ ਗੱਲਾਂ ਦੇ ਵਿੱਚ ਜੇਕਰ ਤੁਸੀਂ ਜ਼ੀਰੋ ਗਰਾਊਂਡ ਤੇ ਨਹੀਂ ਜਾ ਸਕਦੇ, ਜਿੰਨੇ ਵੀ ਭੈਣ ਭਰਾ ਤੁਸੀਂ ਇਹ ਵੀਡੀਓ ਦੇਖਦੇ ਹੋ, ਆਪਣਾ ਯੋਗਦਾਨ ਪਾ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰਕੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।